Dard e Quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਇਸ ਤੋਂ ਪਹਿਲੀ ਕਿਸ਼ਤ ਵਿੱਚ ਅਸੀਂ ਕੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਜਾਂ ਕਿ ਨਹੀਂ, ਵੀਡੀਓ ਕੁਝ ਜ਼ਿਆਦਾ ਹੀ ਸਮਾਂ ਲੈ ਗਈ ਸੀ, ਜਿਸ ਕਰਕੇ ਅਸੀਂ ਇਸ ਸਵਾਲ ਦਾ ਜਵਾਬ ਆਪਣੇ ਦਰਸ਼ਕਾਂ ਨੂੰ ਨਹੀਂ ਸੀ ਦੇ ਸਕੇ। ਸੋ ਅੱਜ ਸਾਡੇ ਦਰਸ਼ਕ ਜਾਣ ਸਕਣਗੇ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਜਾਂ ਫਿਰ ਨਹੀਂ। ਆਓ ਫਿਰ ਫਰਮਾਈਏ ਗੌਰ।
Dard e Quam channel ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਇਸ ਤੋਂ ਪਹਿਲੀ ਕਿਸ਼ਤ ਵਿੱਚ ਅਸੀਂ ਬਸੰਤੀ ਰੰਗ ਬਾਰੇ ਕਾਫੀ ਚਰਚਾ ਕਰ ਚੁੱਕੇ ਹਾਂ, ਜੋ ਕਿ ਅਤੀ ਜ਼ਰੂਰੀ ਵੀ ਸੀ। ਅੱਜ ਅਸੀਂ ਵਿਚਾਰ ਕਰਾਂਗੇ ਕਿ ਕੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਕਿ ਨਹੀਂ। ਦੋਸਤੋ, ਮੈਂ ਜਿਸ ਹਵਾਲੇ ਨਾਲ ਗੱਲ ਕਰਾਂਗਾ ਉਹ ਇਹ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਤਿੰਨ ਪੀੜ੍ਹੀਆਂ ਦੇ ਨਾਲ, ਜਿਨ੍ਹਾਂ ਤਿੰਨ ਪੀੜ੍ਹੀਆਂ ਨੇ ਅੰਗਰੇਜ਼ੀ ਹਕੂਮਤ ਦੀਆਂ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਘਰ ਘਾਟ ਬਰਬਾਦ ਕਰਵਾਏ, ਉਹਨਾਂ ਦੀ ਤੀਜੀ ਪੀੜ੍ਹੀ ਕਾਮਰੇਡ ਜਗਤ ਸਿੰਘ ਜੀ ਧਾਲੀਵਾਲ, ਉਹਨਾਂ ਨਾਲ ਵੀ ਮੇਰਾ 10 ਸਾਲ ਤਕਰੀਬਨ ਵਾਹ ਰਿਹਾ ਹੈ, ਕਿਉਂਕਿ ਉਹ ਕਮਿਊਨਿਸਟ ਪਾਰਟੀ ਦੀ ਵਲੰਟੀਅਰ ਕੋਰ ਦੇ ਚੀਫ ਸਨ ਤੇ ਮੈਂ ਉਸ ਮੌਕੇ ਜ਼ਿਲ੍ਹਾ ਬਠਿੰਡਾ ਦੀ ਵਲੰਟੀਅਰ ਕੋਰ ਦਾ ਇੰਚਾਰਜ ਹੁੰਦਾ ਸੀ। ਦੂਜਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੂੰ ਮੈਂ ਖਟਕੜ ਕਲਾਂ ਵਿਖੇ ਜਾ ਕੇ ਵਿਸ਼ੇਸ਼ ਤੌਰ ਤੇ ਆਪਣੇ ਪਰਿਵਾਰ ਨਾਲ ਮਿਲਿਆ ਸੀ, ਤਾਂ ਕਿ ਮੇਰੇ ਪਰਿਵਾਰ ਨੂੰ ਵੀ ਇਹ ਮਾਣ ਹੋ ਸਕੇ ਕਿ ਅਸੀਂ ਭਗਤ ਸਿੰਘ ਹੋਰਾਂ ਦੀ ਭੈਣ ਨੂੰ ਮਿਲ ਕੇ ਆਏ ਹਾਂ। ਉਹਨਾਂ ਤੋਂ ਵੀ ਮੈਂ ਇਹ ਜਾਣਨਾ ਚਾਹਿਆ ਸੀ ਕਿ ਕੀ ਉਹ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਸਨ ਕਿ ਨਹੀਂ। ਉਹਨਾਂ ਦਾ ਜੋ ਜਵਾਬ ਸੀ ਕਿ ਇੱਕ ਤਾਂ ਉਹਨਾਂ ਦਾ ਕੋਈ ਹਰਮਨ ਪਿਆਰਾ ਰੰਗ ਨਹੀਂ ਸੀ, ਇੱਕ ਉਹਨਾਂ ਨੂੰ ਕੋਈ ਬਹੁਤਾ ਸ਼ੌਕ ਨਹੀਂ ਸੀ। ਆਮ ਬੇਸ਼ੱਕ ਉਹ ਸਰਦਾਰਾਂ ਦੇ ਬੇਟੇ ਸਨ, ਖਾਨਦਾਨੀ ਸਰਦਾਰਾਂ ਦੇ ਬੇਟੇ ਸੀ, ਪਰ ਫਿਰ ਵੀ ਉਹਨਾਂ ਨੂੰ ਜਿਹੜੇ ਹੈ ਸ਼ੌਕ ਕੱਪੜਿਆਂ ਲੀੜੇ ਦਾ ਜਾਂ ਚਮਕ ਦਮਕ ਵਾਲਾ ਕੋਈ ਸ਼ੌਕ ਨਹੀਂ ਸੀ। ਉਹਨਾਂ ਦਾ ਦਿਮਾਗ ਸਿਰਫ ਇੱਕ ਪਾਸੇ ਹੀ ਰਹਿੰਦਾ ਸੀ ਬਚਪਨ ਤੋਂ ਹੀ, ਕਿ ਉਹ ਅੰਗਰੇਜ਼ੀ ਹਕੂਮਤ ਦੇ ਜੂਲੇ ਚੋਂ ਕਦੋਂ ਆਪਣੇ ਦੇਸ਼ ਨੂੰ ਕੱਢ ਸਕਣਗੇ।
ਉਹਨਾਂ ਨੇ ਕਿਹਾ ਕਿ ਉਹ ਬਸੰਤੀ ਰੰਗ ਦੀ ਪੱਗ ਨਹੀਂ ਸੀ ਬੰਨ੍ਹਦੇ, ਪਰ ਹਾਂ, ਜਦੋਂ ਕਿ ਉਹਨਾਂ ਸਮਿਆਂ 'ਚ ਵੀ ਪੂਣੀ ਕਰਕੇ ਪੱਗ ਬੰਨ੍ਹਣ ਦਾ ਰਿਵਾਜ ਬਹੁਤ ਘੱਟ ਸੀ। ਉਹਨੂੰ ਪਟਿਆਲਾ ਸ਼ਾਹੀ ਪੱਗ ਕਹਿੰਦੇ ਸੀ। ਉਹ ਪਟਿਆਲੇ ਵਾਲੇ ਜਾਂ ਪਟਿਆਲਾ ਖਾਨਦਾਨ ਵਾਲੇ ਹੀ ਬੰਨ੍ਹਦੇ ਸਨ ਅਤੇ ਬਾਅਦ 'ਚ ਪਟਿਆਲਾ ਸ਼ਾਹੀ ਪੱਗ ਵੀ ਉਹਨੂੰ ਕਿਹਾ ਜਾਣ ਲੱਗ ਪਿਆ, ਜਿਹੜੀ ਕਿ ਅੱਜ ਕੱਲ੍ਹ ਸਾਰੇ ਬੰਨ੍ਹਦੇ ਨੇ ਤਕਰੀਬਨ। ਪਰ ਭਗਤ ਸਿੰਘ ਪੂਣੀ ਵਾਲੀ ਪੱਗ ਨਹੀਂ ਸੀ ਬੰਨ੍ਹਦਾ। ਭਗਤ ਸਿੰਘ ਟੌਰੇ ਵਾਲੀ ਪੱਗ ਬੰਨ੍ਹਦਾ ਸੀ। 1960 ਤੱਕ ਤਾਂ ਅਸੀਂ ਵੀ ਸਾਰੇ ਪੂਣੀ ਨਹੀਂ ਸੀ ਕਰਦੇ, ਟੌਰੇ ਵਾਲੀ ਪੱਗ ਬੰਨ੍ਹਦੇ ਸੀ, ਸਿਰ ਢੱਕਿਆ ਤੇ ਮਗਰੋਂ ਟੌਰਾ ਟੰਗਿਆ। ਇੱਕ ਟੌਰਾ ਹੁੰਦਾ ਜਿਹੜਾ ਕਿ ਮਗਰੋਂ ਟੰਗ ਲਿਆ ਜਾਂਦਾ ਹੈ, ਇੱਕ ਟੌਰਾ ਥੋੜ੍ਹਾ ਜਿਹਾ ਲੰਮਾ ਛੱਡਣਾ ਪੈਂਦਾ, ਜਿਹੜਾ ਕਿ ਇੱਕ ਕਿਸੇ ਦਾ ਕਹਿ ਸਕਦੇ ਵੀ ਇੱਕ ਸ਼ੌਕੀਨੀ ਇੱਕ ਕਿਸਮ ਦੇ ਇੱਕ ਰਿਵਾਜ ਸੀ, ਇੱਕ ਫੈਸ਼ਨ ਹੀ ਸੀ ਸਮਝ ਲਓ। ਉਹ 'ਚ ਕੀ ਹੁੰਦਾ ਹੈ, ਲੰਮਾ ਟੌਰਾ ਹੁੰਦਾ, ਉਹਦੇ ਦੋਨੇ ਕੰਨੀਆਂ ਜਿਹੜੀਆਂ ਜੋੜ ਕੇ ਇੱਕ ਉਹ ਸਾਈਡ 'ਤੇ ਟੰਗ ਲਏ ਜਾਂਦੇ ਅਤੇ ਉਹ ਕੰਨ 'ਤੇ ਲਮਕਦਾ ਰਹਿੰਦਾ। ਜਿਵੇਂ ਕਿ ਤੁਸੀਂ ਦੇਖੋਗੇ ਇਹ ਸ਼ਹੀਦ ਭਗਤ ਸਿੰਘ ਦੀ ਜਿਹੜੀ ਹੈਗੀ ਹੈ ਅਸਲੀ ਫੋਟੋ ਹੈ, ਕੈਮਰੇ ਦੀ ਫੋਟੋ ਹੈ, ਇਹਦੇ ਜਿਵੇਂ ਬੰਨ੍ਹਿਆ ਛੱਡਿਆ ਹੋਇਆ ਜਿਹੜਾ ਲੜ ਹੈ, ਟੌਰਾ ਜਿਹੜਾ ਹੈਗਾ। ਸੋ ਇਹ ਤਾਂ ਭਗਤ ਸਿੰਘ ਦੀ ਬਸੰਤੀ ਪੱਗ ਬਾਰੇ ਗੱਲ ਚੱਲੀ ਕਿ ਉਹ ਨਹੀਂ ਸੀ ਬੰਨ੍ਹਦੇ। ਅਸੀਂ ਇਹ ਵੀ ਜ਼ਿਕਰ ਕੀਤਾ ਸੀਗਾ ਕਿ ਪਹਿਲੀ ਵਾਰ ਉਹ ਬਸੰਤੀ ਰੰਗ ਦੀ ਪੱਗ ਕਦੋਂ ਬੰਨ੍ਹੀ। ਦੋਸਤੋ, ਬਸੰਤੀ ਰੰਗ ਦੀ ਪੱਗ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਤਾਂ ਨਹੀਂ ਬੰਨ੍ਹੀ, ਪਰ ਭਗਤ ਸਿੰਘ ਦੀ ਤਸਵੀਰ ਤੇ ਜ਼ਰੂਰ ਬੰਨ੍ਹੀ। ਕਦੋਂ, ਕਿਵੇਂ? ਦੋਸਤੋ, ਮਾਨਸਾ ਮੰਡੀ ਦੇ ਇੱਕ ਚਿੱਤਰਕਾਰ ਨੇ ਸਰਦਾਰ ਰਵਿੰਦਰ ਸਿੰਘ ਜੀ ਮਾਨ, ਕਿਉਂਕਿ ਮੈਂ ਵੀ ਮਾਨਸਾ ਮੇਰੀ ਵੀ ਜਨਮ ਭੂਮੀ ਹੈ, ਮੈਂ ਵੀ ਅੱਧੀ ਕੁ ਸਦੀ ਮਾਨਸਾ ਬਿਤਾਈ ਹੈ ਅਤੇ ਸਰਦਾਰ ਰਵਿੰਦਰ ਸਿੰਘ ਮਾਨ ਬਹੁਤ ਵਧੀਆ ਚਿੱਤਰਕਾਰ ਸੀ। ਉਹਨਾਂ ਤੋਂ ਅਸੀਂ ਮੈਗਜ਼ੀਨ ਦੇ ਟਾਈਟਲ ਵੀ ਬਣਾਉਂਦੇ ਰਹੇ ਹਾਂ। ਉਹਨਾਂ ਦੇ ਸੁਪੁੱਤਰ ਨੇ ਸਰਦਾਰ ਇੰਦਰਜੀਤ ਸਿੰਘ ਜੀ ਮਾਨ, ਜਿਹੜੇ ਕਿ ਇਕੱਲੇ ਚਿੱਤਰਕਾਰ ਨਹੀਂ, ਕਲਾਕਾਰ ਵੀ ਨੇ, ਨਾਟਕਕਾਰ ਵੀ ਨੇ। ਫਿਲਮ ਉਹਨਾਂ ਨੇ ਨਖੱਟੂ ਵੀ ਬਣਵਾਈ ਸੀ ਮੇਹਰ ਮਿੱਤਲ ਨੂੰ ਲੈ ਕੇ। ਸਾਡੇ ਮਾਨਸਾ ਦੇ ਵੀ ਕਾਫੀ ਕਲਾਕਾਰ ਸੀ ਉਹਨਾਂ 'ਚ, ਪਰ ਉਹ ਚੱਲੀ ਜਾਂ ਨਾ ਚੱਲੀ ਇਹ ਬਾਰੇ ਮੈਨੂੰ ਬਹੁਤਾ ਗਿਆਨ ਨਹੀਂ। ਪਰ ਇੰਦਰਜੀਤ ਸਿੰਘ ਅੱਜ ਕੱਲ੍ਹ ਚੰਡੀਗੜ੍ਹ ਰਹਿੰਦੇ ਅਤੇ ਉਹਨਾਂ ਨੇ ਇੱਕ ਫੋਟੋ ਬਣਾਈ ਸੀ। ਉਹ ਫੋਟੋ ਆਪਣੇ ਆਪ 'ਚ ਬਹੁਤ ਕੁਛ ਕਹਿੰਦੀ ਹੈ। ਇੰਦਰਜੀਤ ਸਿੰਘ ਨੇ ਪਹਿਲੀ ਵਾਰ ਉਹਨਾਂ ਦੇ ਜਿਹੜੀ ਹੈ ਬਸੰਤੀ ਰੰਗ ਦੀ ਪੱਗ ਵੀ ਬੰਨ੍ਹੀ ਹੈ ਅਤੇ ਉਹਨਾਂ ਨੇ ਜੋ ਹੈਗਾ ਇੱਕ ਜੋ ਬਗਾਵਤ ਦਾ ਚਿੰਨ੍ਹ ਹੈ, ਉਹ ਇੱਦਾਂ ਆਪਣਾ ਟਾਰਗੇਟ ਵੀ ਕਰ ਰਿਹਾ ਹੈ ਤੇ ਉਹ ਦੱਸ ਵੀ ਰਿਹਾ ਤੇ ਉਹਦੇ ਮਗਰ ਲੋਕ ਵੀ ਨੇ, ਜਿਹਦਾ ਮਤਲਬ ਹੈ ਕਿ ਉਹ ਬਗਾਵਤ ਕਰ ਰਹੇ ਨੇ ਤੇ ਅੰਗਰੇਜ਼ੀ ਹਕੂਮਤ ਦੇ ਖਿਲਾਫ ਬਗਾਵਤ ਕਰ ਰਹੇ ਨੇ। ਉਹਨਾਂ ਦੇ ਨਾਲ ਜਨਤਾ ਵੀ ਉਹਨਾਂ ਨੇ ਲਾਈ ਹੋਈ ਹੈ। ਦੂਸਰੀ ਫੋਟੋ ਉਹਨਾਂ ਦੀ ਬੜੀ ਵਿਦਵਤਾ ਵਾਲੀ, ਬੜੀ ਹੀ ਸੋਚ ਸਮਝ ਕੇ, ਬੜੀ ਹੀ ਸਿਆਣਪ ਨਾਲ ਉਹ ਫੋਟੋ ਜਿਹੜੀ ਹੈਗੀ ਆ ਇਹ ਗੱਲਾਂ ਕਹਿ ਰਹੀ ਹੈ, ਬੋਲ ਰਹੀ ਹੈ। ਜੋ ਬਸੰਤੀ ਰੰਗ ਦੇ ਪੱਗ ਦੇ ਗੁਣ ਨੇ, ਉਹ ਤਾਂ ਆਪਾਂ ਪਿਛਲੀ ਵਾਰੀ ਡਿਸਕਸ ਕਰ ਚੁੱਕੇ ਕਿ ਤਿਆਗ, ਬਲੀਦਾਨ, ਸੂਰਬੀਰਤਾ, ਦੇਸ਼ ਕੌਮ ਲਈ ਮਰਨ ਮਿਟਣ, ਇਹ ਸਾਰੇ ਗੁਣ ਜਿਹੜੇ ਹੈਗੇ ਆ ਇਹ ਬਸੰਤੀ ਰੰਗ ਦੇ ਵਿੱਚ ਹੁੰਦੇ, ਉਹ ਇਹਨਾਂ ਦੀ ਪੱਗ ਇਹ ਦੱਸ ਰਹੀ ਹੈ। ਦੂਸਰਾ, ਉਹਨਾਂ ਨੇ ਭਗਤ ਸਿੰਘ ਦੇ ਹੱਥ ਵਿੱਚ ਕਿਤਾਬ, ਇੱਕ ਸੋਚ, ਇੱਕ ਫਲਸਫਾ ਉਹ ਵੀ ਫੜਾਇਆ। ਇਸੇ ਕਰਕੇ ਇਹ ਕਿਤਾਬ ਜਿਹੜੇ ਚਿੱਤਰ ਹੈ ਇੰਦਰਜੀਤ ਸਿੰਘ ਦਾ ਬੜਾ ਮਸ਼ਹੂਰ ਹੋਇਆ ਸੀ, ਕਿਉਂਕਿ ਇੰਦਰਜੀਤ ਵੀ ਆਮ ਚਿੱਤਰਕਾਰ ਨਹੀਂ, ਕੋਈ ਵਿਦਵਾਨ ਚਿੱਤਰਕਾਰ ਸੀ। ਉਹ ਬਹੁਤ ਕੁਝ ਕਹਿ ਗਿਆ ਆਪਣੀ ਫੋਟੋ 'ਚ। ਮੈਂ ਇਸ ਕਰਕੇ ਇਸ 'ਤੇ ਜ਼ੋਰ ਲਾ ਰਿਹਾ ਕਿ ਇਕੱਲਾ ਜੋਸ਼ ਜਾਂ ਇਨਕਲਾਬ ਜਿੰਦਾਬਾਦ ਕਹਿਣ ਨਾਲ ਗੱਲ ਨਹੀਂ ਬਣਦੀ, ਤੁਹਾਡੇ ਕੋਲੇ ਇੱਕ ਵਿਚਾਰਧਾਰਾ ਵੀ ਹੋਣੀ ਚਾਹੀਦੀ ਹੈ। ਸੋ ਉਹ ਵਿਚਾਰਧਾਰਾ ਉਹ ਕਿਤਾਬ ਹੱਥ 'ਚ ਫੜਾ ਕੇ ਇਨਕਲਾਬ ਦਾ ਸਿੰਬਲ ਦੇ ਕੇ ਇੰਦਰਜੀਤ ਸਿੰਘ ਨੇ ਇਹ ਫੋਟੋ ਬਣਾਈ ਸੀ। ਦੋਸਤੋ, ਹੁਣ ਸਵਾਲ ਇਹ ਆ ਗਿਆ ਕਿ ਇਸ ਬਸੰਤੀ ਰੰਗ ਦੀ ਪੱਗ ਨੂੰ ਕੀ ਲੋਕਾਂ ਨੇ ਆਪਣੇ ਰਾਜਸੀ ਮੁਫਾਦ ਵਾਸਤੇ ਵਰਤਿਆ? ਹਾਂ, ਆਪਣੇ ਰਾਜਸੀ ਮੁਫਾਦ ਵਾਸਤੇ ਵੀ ਵਰਤਿਆ। ਕੋਸ਼ਿਸ਼ ਕੀਤੀ ਮਨਪ੍ਰੀਤ ਬਾਦਲ ਹੋਰਾਂ ਨੇ, ਜਦੋਂ ਕਿ ਸਾਡੇ ਪੰਜਾਬ ਦੇ ਜੋ ਹੁਣ ਮੌਜੂਦਾ ਮੁੱਖ ਮੰਤਰੀ ਨੇ ਸਤਿਕਾਰਯੋਗ ਭਗਵੰਤ ਸਿੰਘ ਜੀ ਮਾਨ, ਉਦੋਂ ਉਹਨਾਂ ਨਾਲ ਸਨ, ਪਰ ਭਗਵੰਤ ਮਾਨ ਉਹਨਾਂ ਦਿਨਾਂ 'ਚ ਪੱਗ ਨਹੀਂ ਸੀ ਬੰਨ੍ਹਦਾ। ਮੇਰੇ ਨਾਲ ਉਹਨਾਂ ਦੀ ਫੋਟੋ ਵੀ ਹੈ ਜਦੋਂ ਮੈਂ ਉਹਨਾਂ ਨਾਲ ਮੁਲਾਕਾਤ ਕੀਤੀ ਸੀ ਤੇ ਉਹ ਬਠਿੰਡੇ PPP ਦੀ ਕਾਨਫਰੰਸ ਹੀ ਕਰਨ ਆਇਆ ਸੀ ਤੇ ਮੈਂ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਸੀ। ਇਹ ਉਹਦੀ ਫੋਟੋ ਹੈ ਦੋਸਤੋ। ਉਸ ਤੋਂ ਬਾਅਦ PP ਜਿਹੜੀ ਪਾਰਟੀ ਸੀ, ਟ੍ਰਿਪਲ ਪੀ ਪਾਰਟੀ ਸੀ, ਉਹ ਕਾਮਯਾਬ ਨਹੀਂ ਹੋ ਸਕੀ, ਨਾ ਹੀ ਮਾਨ ਸਾਹਿਬ, ਨਾ ਹੀ ਮਨਪ੍ਰੀਤ ਬਾਦਲ। ਫਿਰ ਨਵੀਂ ਪਾਰਟੀ ਜੋ ਆ ਗਈ, ਆਮ ਆਦਮੀ ਪਾਰਟੀ।
ਉਸ ਵਿੱਚ ਭਗਵੰਤ ਮਾਨ ਜੀ ਵੀ ਸਨ। ਸਟਾਰਟਿੰਗ 'ਚ ਭਗਵੰਤ ਮਾਨ ਦੇ ਕੇਸਰੀ ਪੱਗ ਨਹੀਂ ਬੰਨੀ, ਸੌਰੀ, ਬਸੰਤੀ ਪੱਗ ਨਹੀਂ ਸੀ ਬੰਨੀ। ਸ਼ੁਰੂ ਸ਼ੁਰੂ 'ਚ ਭਗਵੰਤ ਮਾਨ ਨੇ ਵੀ ਕੇਜਰੀਵਾਲ ਵਾਲੀ ਝਾੜੂ ਵਾਲੀ ਟੋਪੀ ਲਈ ਹੋਈ ਸੀ, ਟੋਪੀ ਲਈ ਹੁੰਦੀ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇੱਕ ਇਨਕਲਾਬ ਦਾ ਨਾਅਰਾ ਇਹ ਲਾਉਂਦੇ ਹੁੰਦੇ ਸੀ, ਕੇਜਰੀਵਾਲ ਤੋਂ ਆਮ ਆਦਮੀ ਪਾਰਟੀ ਵਾਲੇ ਵੀ ਲਾਉਂਦੇ ਸੀ, ਜਦੋਂ ਇਨਕਲਾਬ ਜਿੰਦਾਬਾਦ ਦਾ ਜਦੋਂ ਇਸ ਤਰ੍ਹਾਂ ਦਾ ਇਹਨਾਂ ਦਾ ਆਇਆ ਨਾ ਦਿਮਾਗ 'ਚ, ਫੇਰ ਇਹਨਾਂ ਨੂੰ ਆਇਆ ਵੀ ਅਸੀਂ, ਫਿਰ ਇਹਨਾਂ ਨੇ ਬਸੰਤੀ ਰੰਗ ਦੀਆਂ ਪੱਗਾਂ ਸਾਰਿਆਂ ਨੇ ਬੰਨ੍ਹੀਆਂ, ਟੋਪੀਆਂ ਟਾਪੀਆਂ ਲਾਹਤੀਆਂ ਪੰਜਾਬ ਵਾਲਿਆਂ ਨੇ ਤਾਂ ਝਾੜੂ ਵਾਲੀ ਟੋਪੀ ਨਹੀਂ ਰੱਖੀ, ਫਿਰ ਇਹਨਾਂ ਨੇ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹੀਆਂ। ਭਗਤ ਸਿੰਘ ਨੂੰ ਆਪਣਾ ਜੋ ਇਹਨਾਂ ਨੇ ਇੱਕ ਪ੍ਰੇਰਨਾ ਸਰੋਤ ਬਣਾ ਕੇ ਬਦਲਾਅ ਲਿਆਉਣ ਦੀ ਗੱਲ ਕੀਤੀ, ਰਵਾਇਤੀ ਪਾਰਟੀਆਂ ਨੂੰ ਬੁਰੀ ਤਰ੍ਹਾਂ ਮਾਂਜਿਆ ਇਹਨਾਂ ਨੇ, 92 ਸੀਟਾਂ ਲੈ ਕੇ ਆਏ, ਕਹਿੰਦੇ ਅਸੀਂ ਬਦਲਾਅ ਲਿਆਵਾਂਗੇ, ਬੜੇ ਵੱਡੇ ਵੱਡੇ ਵਾਅਦੇ ਕੀਤੇ, ਗਰੰਟੀਆਂ ਦਿੱਤੀਆਂ। ਪਰ ਦੋਸਤੋ, ਵਾਅਦੇ ਤੇ ਗਰੰਟੀਆਂ ਸਹੀ ਸੀਆਂ, ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕਰਕੇ 92 ਸੀਟਾਂ ਇਹਨਾਂ ਨੂੰ ਜਿਤਾਈਆਂ। ਪਰ ਦੋਸਤੋ, ਇਹ ਆਪਣੇ ਵਾਅਦਿਆਂ ਤੇ ਪੂਰੇ ਨਹੀਂ ਉਤਰੇ, ਖਰੇ ਨਹੀਂ ਉਤਰੇ। ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਬਸੰਤੀ ਪੱਗ ਦੀ ਵੀ ਲਾਜ ਨਹੀਂ ਰੱਖੀ, ਬਲਕਿ ਉਸ ਨੂੰ ਦਾਗਦਾਰ ਹੀ ਕੀਤਾ ਹੈ। ਹੁਣ ਤੁਸੀਂ ਕਹੋਗੇ ਕਿ ਕਿਵੇਂ ਦਾਗਦਾਰ ਕੀਤਾ ਹੈ? ਬੰਨੀ ਹੁਣ ਵੀ ਫਿਰਦੇ ਨੇ। ਹਜੇ ਸਮਾਂ ਭਾਵੇਂ ਇਹਨਾਂ ਨੂੰ ਥੋੜਾ ਮਿਲਿਆ, ਸਮਾਂ ਇਹਨਾਂ ਦਾ ਪਿਆ ਹੈ, ਇਹ ਵਾਅਦੇ ਪੂਰੇ ਕਰ ਵੀ ਸਕਦੇ ਨੇ। ਦੋਸਤੋ, ਪਹਿਲੇ ਇਹਨਾਂ ਦੀ ਕਸਮ ਤੇ ਵਾਅਦਾ ਸੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ ਤੇ ਸਿੱਖ ਕੌਮ ਨੂੰ ਇਨਸਾਫ ਦਵਾਵਾਂਗੇ। ਦੂਜੀ ਗਰੰਟੀ ਇਹਨਾਂ ਨੇ ਇਹ ਕੀਤੀ ਸੀ ਕਿ ਪਿਛਲੀਆਂ ਸਰਕਾਰਾਂ, ਅਕਾਲੀ ਸਰਕਾਰ ਤੋਂ ਲੈ ਕੇ ਕੈਪਟਨ ਸਰਕਾਰ ਤੱਕ ਝੂਠੇ ਵਾਅਦੇ ਕਰਦੇ ਰਹੇ, ਕਸਮਾਂ ਝੂਠੀਆਂ ਖਾਂਦੇ ਰਹੇ, ਪਰ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਬਿਲਕੁਲ ਖਤਮ ਕਰ ਦਿਆਂਗੇ। ਪਰ ਕੀ ਦੋਸਤੋ, ਨਸ਼ਾ ਖਤਮ ਹੋਇਆ? ਨਹੀਂ, ਬਲਕਿ ਨਸ਼ਾ ਹੋਰ ਵੀ ਵੱਧ ਗਿਆ। ਅੱਗੇ ਨਸ਼ਾ ਚੋਰੀ ਛਿਪੇ ਵੇਚਿਆ ਜਾਂਦਾ ਸੀ, ਇਹਨਾਂ ਦੇ ਹੁੰਦਿਆਂ ਸ਼ਰੇਆਮ, ਇਹਨਾਂ ਦੇ ਰਾਜ ਵਿੱਚ ਸ਼ਰੇਆਮ ਵੇਚਿਆ ਜਾਣ ਲੱਗ ਪਿਆ। ਹੋਰ ਤਾਂ ਹੋਰ ਘਰ ਘਰ ਸਪਲਾਈ ਹੋਣ ਲੱਗ ਪਿਆ, ਆਨਲਾਈਨ ਸਪਲਾਈ ਵੀ ਹੋਣ ਲੱਗ ਪਈ, ਰੋਜ਼ਾਨਾ ਮੌਤਾਂ ਹੋ ਰਹੀਆਂ ਨੇ। ਇਹ 'ਚ ਵੀ ਇਹ ਕਾਮਯਾਬ ਨਹੀਂ ਹੋ ਸਕੇ।
ਫਿਰ ਦੋਸਤੋ, ਇਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਕਰਾਂਗੇ, ਲਾਅ ਐਂਡ ਆਰਡਰ ਲਾਗੂ ਕਰਾਂਗੇ, ਅਸੀਂ ਗੁੰਡਾਗਰਦੀ ਦਾ ਜੋ ਰਾਜ ਹੈ ਉਹ ਖਤਮ ਕਰਾਂਗੇ। ਦੋਸਤੋ, ਨਾ ਪੰਜਾਬ 'ਚ ਇਹਨਾਂ ਤੋਂ ਅਮਨ ਸ਼ਾਂਤੀ ਕਾਇਮ ਹੋਈ, ਨਾ ਗੁੰਡਾਗਰਦੀ ਦਾ ਰਾਜ ਖਤਮ ਹੋਇਆ, ਨਾ ਇਹਨਾਂ ਤੋਂ ਗੈਂਗਸਟਰਾਂ ਨੂੰ ਨੱਥ ਪਾਈ ਗਈ। ਰੋਜ਼ਾਨਾ ਤੁਸੀਂ ਦੇਖਦੇ ਹੋ। ਅਸੀਂ ਜਦੋਂ ਪਹਿਲਾਂ ਪਹਿਲਾਂ ਅਸੀਂ ਮੀਨਸ ਪੱਤਰਕਾਰ ਜਿਹੜੇ ਸੱਚੀ ਸੁੱਚੀ ਪੱਤਰਕਾਰਤਾ ਕਰਦੇ ਸੀ, ਜਿਹੜੇ ਇਹਨਾਂ ਨੂੰ ਅਹਿਸਾਸ ਕਰਾਉਂਦੇ ਸੀ ਵੀ ਤੁਸੀਂ ਬਦਲਾਅ ਨਹੀਂ ਲਿਆ ਸਕਦੇ, ਤੁਸੀਂ ਆਹ ਵਾਅਦੇ ਪੂਰੇ ਨਹੀਂ ਕੀਤੇ, ਤੁਸੀਂ ਆਹ ਗਰੰਟੀਆਂ ਪੂਰੀਆਂ ਨਹੀਂ ਕੀਤੀਆਂ, ਚਾਹੇ ਉਹ 1000 ਰੁਪਈਆ ਬੀਬੀਆਂ ਨੂੰ ਦੇਣ ਦਾ ਸੀ, ਚਾਹੇ ਉਹ ਬੱਸਾਂ ਦਾ ਮੁਫਤ ਸਫ਼ਰ ਦਾ ਸੀ, ਕਿੰਨੇ ਹੀ ਵਾਅਦੇ ਕੀਤੇ ਸਨ, ਪਰ ਨਹੀਂ, ਉਹ ਨਹੀਂ ਪੂਰੇ ਹੋ ਸਕੇ। ਪਾਣੀਆਂ ਦਾ ਮਸਲਾ ਨਹੀਂ ਕਰ ਸਕੇ। ਇਹਨਾਂ ਨੇ ਕਿਹਾ ਸੀ ਕਿ ਜੋ ਬਿਜਲੀ ਦੇ ਸਮਝੌਤੇ ਹੋਏ ਨੇ, ਅਕਾਲੀਆਂ ਨੇ ਕੀਤੇ ਨੇ, ਉਹ ਅਸੀਂ ਰੱਦ ਕਰਾਂਗੇ। ਕਰਤੇ? ਨਹੀਂ ਹੋਏ। ਪੰਜਾਬ ਦੇ ਪਾਣੀਆਂ ਦਾ ਮਸਲਾ ਨਹੀਂ ਹੱਲ ਹੋਇਆ। ਚੰਡੀਗੜ੍ਹ ਯੂਨੀਵਰਸਿਟੀ ਦਾ ਰਾਜਧਾਨੀ ਦਾ ਮਸਲਾ ਨਹੀਂ ਹੱਲ ਹੋਇਆ। ਕੀਤਾ ਕੀ? ਇਹਨਾਂ ਨੇ ਕਿਹਾ ਸੀ ਸਾਡੀ ਕੱਟੜ ਇਮਾਨਦਾਰ ਪਾਰਟੀ, ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ। ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ? ਇਹਨਾਂ ਦੇ ਰੋਜ਼ ਕੋਈ ਨਾ ਕੋਈ ਅਫਸਰ ਆਈ ਤੱਕ ਬੰਦੇ ਫੜੇ ਜਾਂਦੇ ਨੇ ਭ੍ਰਿਸ਼ਟਾਚਾਰ ਦੇ ਰਿਸ਼ਵਤ ਦੇ ਕੇਸ 'ਚ। ਖੁਦ ਇਹਨਾਂ ਦਾ ਇੱਕ ਐਮਐਲਏ ਚੌੜਾ ਮਾਜਰਾ, ਜਸਵੰਤ ਸਿੰਘ ਚੌੜਾ ਮਾਜਰਾ ਸ਼ਾਇਦ ਉਹਨਾਂ ਦਾ ਨਾਂ ਹੈ, ਉਹਨੇ ਬੈਂਕ ਨਾਲ 40-45 ਕਰੋੜ ਦੀ ਠੱਗੀ ਮਾਰੀ ਹੈ, ਉਹ ਜੇਲ੍ਹ 'ਚ ਅੰਦਰ ਬੰਦ ਆ, ਉਹਨੂੰ ਚੰਗੀਆਂ ਸਹੂਲਤਾਂ ਦੇ ਰਹੇ ਨੇ। ਕੀ ਇਹ ਭ੍ਰਿਸ਼ਟਾਚਾਰ ਰੋਕਣਗੇ? ਨਹੀਂ ਰੁਕਿਆ। ਸੋ ਬਸੰਤੀ ਰੰਗ ਦੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਪੱਗ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਦਾਗੀ ਨਾ ਬਣਾਓ, ਦਾਗਦਾਰ ਨਾ ਬਣਾਓ, ਬਲਕਿ ਉਹਦੀ ਲਾਜ ਰੱਖ ਕੇ ਉਹਦੇ ਅਸੂਲਾਂ ਨੂੰ ਜੋ ਤੋਂ ਤੁਸੀਂ ਪ੍ਰੇਰਣਾ ਲੈਣੀ ਸੀ ਉਹ ਪ੍ਰੇਰਣਾ ਲੈ ਕੇ ਪੰਜਾਬ ਦੇ ਭਲੇ ਦੀ ਕੋਈ ਗੱਲ ਕਰੋ। ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰੋ, ਕਿਸਾਨਾਂ ਨੂੰ ਐਮਐਸਪੀ ਦਵਾਓ। ਤੁਸੀਂ ਤਾਂ ਕਹਿੰਦੇ ਅਸੀਂ ਦੇ ਦਿਆਂਗੇ, ਤੁਸੀਂ ਨਹੀਂ ਦੇ ਸਕਦੇ, ਤੁਸੀਂ ਦਵਾਓ, ਉਹਨਾਂ ਦਾ ਸਾਥ ਦਿਓ। ਮਜ਼ਦੂਰਾਂ ਦੇ ਹੱਕ 'ਚ ਕੋਈ ਗੱਲ ਕਰੋ, ਕਿਸਾਨਾਂ ਦੇ ਹੱਕ 'ਚ ਕੋਈ ਗੱਲ ਕਰੋ। ਵਪਾਰੀਆਂ ਨੂੰ ਧਮਕੀਆਂ ਆ ਕੇ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹਨਾਂ ਦੀ ਹਿਫਾਜ਼ਤ ਕਰੋ। ਸਾਰੀ ਸਿਕਿਉਰਿਟੀ ਤਾਂ ਤੁਸੀਂ ਲਈ ਬੈਠੇ ਹੋ, ਗੁੰਡਾਗਰਦੀ ਨੇ ਤਾਂ ਹੋਣਾ ਹੀ ਹੋਣਾ। ਤੁਸੀਂ ਰੰਗਲਾ ਪੰਜਾਬ ਬਣਾਉਣ ਦੇ ਜੋ ਵਾਅਦੇ ਕਰ ਰਹੇ ਹੋ, ਰੰਗਲਾ ਪੰਜਾਬ ਰੋਜ਼ਾਨਾ ਖੂਨ ਡੋਲ੍ਹ ਕੇ ਹੋ ਰਿਹਾ ਹੈ, ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ ਉਹ ਨਹੀਂ ਹੋਇਆ।
ਸੋ ਦੋਸਤੋ, ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਦਾ ਇਹਨਾਂ ਨੇ ਕਦਰ ਨਹੀਂ ਕੀਤੀ। ਸੋ ਅਸੀਂ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਪੰਜਾਬ ਨੇ ਤੁਹਾਡੀ ਬਹੁਤ ਇੱਜ਼ਤ ਕੀਤੀ ਹੈ, ਤੁਹਾਡੀ ਕਦਰ ਕੀਤੀ ਹੈ, ਤੁਹਾਡੇ ਵਿਸ਼ਵਾਸ ਸੀ ਕਿ ਤੁਸੀਂ ਕੁਛ ਨਾ ਕੁਛ ਕਰੋਗੇ। 92 ਸੀਟਾਂ ਤੇ ਸੀ, ਪਰ ਤੁਸੀਂ ਕੁਛ ਨਹੀਂ ਕੀਤਾ। ਤੁਸੀਂ ਕਰ ਸਕਦੇ ਸੀ। ਤੁਹਾਨੂੰ ਕੁਝ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਤੁਹਾਨੂੰ ਕਰਨ ਨਹੀਂ ਦੇ ਰਹੀਆਂ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਹਾਇਆ ਸੀ, ਪਰ ਤੁਸੀਂ ਸਿਰ ਤੇ ਕਿਸੇ ਨੂੰ ਹੋਰ ਬਹਾਇਆ ਤੇ ਆਪ ਤੁਸੀਂ ਥੱਲੇ ਬੈਠ ਗਏ। ਤੁਸੀਂ ਮਹਿਸੂਸ ਕਿਉਂ ਨਹੀਂ ਕਰਦੇ ਜਦੋਂ ਕਿ ਲੋਕ ਮਹਿਸੂਸ ਕਰਦੇ ਨੇ? ਅਸੀਂ ਮੰਨਦੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਕੌਮੀ ਕਨਵੀਨਰ ਨੇ, ਕੌਮੀ ਕਨਵੀਨਰ ਦੀ ਸਤਿਕਾਰ ਕਰਨਾ ਤੁਹਾਡਾ ਫਰਜ਼ ਹੈ, ਪਰ ਕੌਮੀ ਕਨਵੀਨਰ ਦਾ ਇਹ ਵੀ ਤਰੀਕਾ ਨਹੀਂ ਹੈਗਾ ਕਿ ਉਹ ਪੰਜਾਬ 'ਚ ਆ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਨੀਚੇ ਬਹਾਵੇ ਤੇ ਆਪ ਜਿਹੜਾ ਕਾਰ ਦੇ ਉੱਪਰ ਬੈਠੇ। ਇਹ ਇੱਥੇ ਲੋਕਾਂ ਨੇ ਤੁਹਾਡੇ ਤੇ ਸਵਾਲ ਕੀਤੇ, ਤੁਸੀਂ ਗੌਰ ਨਹੀਂ ਕੀਤੀ। ਲੋਕਾਂ ਨੇ ਇਹ ਵੀ ਕੀਤਾ ਸੀ ਕਿ ਤੁਸੀਂ ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਸਿਰਫ ਕੇਜਰੀਵਾਲ ਨੂੰ ਹਵਾਈ ਜਹਾਜ਼ਾਂ ਦੇ ਝੂਟੇ ਦਵਾਉਣ ਵਾਸਤੇ ਵਰਤ ਰਹੇ ਹੋ, ਬਹੁਤ ਗਲਤ ਹੈ। ਮੌੜ ਦੀ ਰੈਲੀ ਦਾ ਖਾਸ ਕਰਕੇ ਜ਼ਿਕਰ, ਜਿਹਦੇ ਕਰੋੜਾਂ ਰੁਪਇਆ ਖਰਚ ਕੀਤੇ ਗਏ, ਕਿਉਂ ਕੀਤੇ ਗਏ? ਇਹ ਸਵਾਲ ਨੇ ਮਾਨ ਸਾਹਿਬ, ਸਤਿਕਾਰਯੋਗ ਮਾਨ ਸਾਹਿਬ, ਇਹ ਸਵਾਲ ਨੇ ਜਿਹੜਾ ਦੇ ਜਵਾਬ ਤੁਸੀਂ ਪਹਿਲਾਂ ਨਹੀਂ ਦਿੱਤੇ, ਇਗਨੋਰ ਕਰਦੇ ਰਹੇ, ਪਰ ਹੁਣ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਰਾਜ 'ਚ ਹੁਣ ਤੱਕ ਬਹੁਤ ਗਲਤ ਹੋਇਆ। ਤਾਂ ਹੀ ਤਾਂ ਹੁਣ ਤੁਸੀਂ ਡੀਸੀਆਂ ਦੀ ਤੇ ਐਸਐਸਪੀਆਂ ਦੀ, ਡੀਜੀਪੀ ਸਾਹਿਬ ਨੂੰ ਵਿੱਚ ਬਹਾ ਕੇ ਮੀਟਿੰਗਾਂ ਕਰਾ ਰਹੇ ਹੋ ਵੀ ਨਸ਼ੇ ਖਤਮ ਕਰੋ, ਲਾਅ ਐਂਡ ਆਰਡਰ ਖਤਮ ਕਰੋ, ਨਾ ਐ ਨਾ ਹੋਇਆ ਤਾਂ ਐਸਐਸਪੀ ਨੂੰ ਐ ਕਰ ਦਿਆਂਗੇ। ਨਹੀਂ, ਤੁਸੀਂ ਝੰਡਾ ਚੁੱਕੋਗੇ ਤਾਂ ਨਾ ਡੀਸੀ ਨਾ ਐਸਐਸਪੀ ਇਹ ਨਹੀਂ ਖਤਮ ਕਰ ਸਕਦੇ, ਇਕੱਲੇ ਨਹੀਂ ਖਤਮ ਕਰ ਸਕਦੇ। ਤੁਸੀਂ ਇਮਾਨਦਾਰੀ ਨਾਲ ਝੰਡਾ ਚੁੱਕ ਲਓ, ਪੰਜਾਬ ਦੇ ਲੋਕ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਤੁਹਾਡੇ ਨਾਲ ਹੋਣਗੇ, ਪੰਜਾਬ ਦੀਆਂ ਹੱਕੀ ਮੰਗਾਂ ਵਾਸਤੇ ਤੁਹਾਡੇ ਨਾਲ ਹੋਣਗੇ, ਪੰਜਾਬ ਦੇ ਕਿਸਾਨ ਤੁਹਾਡੇ ਨਾਲ ਹੋਣਗੇ, ਜੇ ਤੁਸੀਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਾਉਣਾ ਕਰੋਗੇ। ਅੱਜ ਦਾ ਮਕਸਦ ਭਾਵੇਂ ਬਸੰਤੀ ਰੰਗ ਦੀ ਪੱਗ ਬਾਰੇ ਸੀ, ਪਰ ਬਸੰਤੀ ਰੰਗ ਦੀ ਪੱਗ ਦਾ ਜਿਨ੍ਹਾਂ ਨੇ ਸਤਿਕਾਰ ਨਹੀਂ ਕੀਤਾ, ਅਸੀਂ ਉਹਨਾਂ ਬਾਰੇ ਵੀ ਗੱਲ ਕਰ ਲਈ। ਦੋਸਤੋ, ਜੇ ਕਿਸੇ ਨੂੰ ਕੁਝ ਵੀ ਮੇਰੀਆਂ ਗੱਲਾਂ ਚੁਭੀਆਂ ਹੋਣ ਤਾਂ ਮੈਂ ਖਿਮਾ ਨਹੀਂ ਮੰਗੂੰਗਾ, ਕਿਉਂਕਿ ਇਹ ਸੱਚੀਆਂ ਗੱਲਾਂ ਨੇ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਬਸੰਤੀ ਪੱਗ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।